ਹੋ ਜੀ ਅਸੀਂ ਅੱਜ ਸਮੂਹ ਜਥੇਬੰਦੀਆਂ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਇੱਥੇ ਅ ਡਾਕਟਰ ਗਾਂਧੀ ਨੂੰ ਮਿਲਣ ਆਏ ਆ ਇੱਥੇ ਇਹੀ ਮੰਗ ਸੀਗੀ ਕਿ ਜਿਹੜਾ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਕਹਿ ਕੇ ਪ੍ਰਚਲਿਤ ਵੀ ਹੋਇਆ ਤੇ ਉਹ ਖੁੱਲਿਆ ਵੀ ਇਸੇ ਨਾਂ ਤੇ ਸੀ ਤੇ ਕੋਰੀਡੋਰ ਦਾ ਮਤਲਬ ਪਹਿਲਾਂ ਕੀ ਹੈ ਸਾਨੂੰ ਸਮਝਣਾ ਚਾਹੀਦਾ ਦੇਖੋ ਇਹ جنگ ਲੱਗੀ ਐ ਇਹਦਾ ਸਾਰਿਆਂ ਨੂੰ ਦੁੱਖ ਸੀਗਾ ਭਾਵੇਂ ਕਿਸੇ ਦਾ ਵੀ ਨੁਕਸਾਨ ਹੋਇਆ ਭਾਵੇਂ ਉਹ ਕਸ਼ਮੀਰ ਦੇ ਵਿੱਚ ਲੋਕ ਮਾਰੇ ਗਏ ਉਹਦਾ ਵੀ ਸਾਨੂੰ ਦੁੱਖ ਸੀਗਾ ਕਿ ਉਹ ਚੰਗਾ ਨਹੀਂ ਹੋਇਆ ਪਰ ਜੰਗ ਦੇ ਦੌਰਾਨ ਭਾਰਤ ਸਰਕਾਰ ਨੇ ਕਿਹਾ ਸੀਗਾ ਇਹ ਕੁਝ ਦਿਨਾਂ ਲਈ ਸਿਕਿਉਰਿਟੀ ਦੇ ਪਰਪਸ ਵਜੋਂ ਇਸੀ ਇਹਨੂੰ ਕੋਰੀਡੋਰ ਨੂੰ ਬੰਦ ਕਰ ਰਹੀਆਂ ਸੋ ਹੁਣ ਹਾਲਾਤ ਉਹਵੇਂ ਦੇ ਨਹੀਂ ਹੈਗੇ ਆਮ ਵਰਗੇ ਨਹੀਂ ਇਸ ਕਰਕੇ ਜਿਹੜੀ ਇਹ ਧਰਤੀ ਹੈ ਇਹ ਇਕੱਲਾ ਸਥਾਨ ਨਹੀਂ ਹੈਗਾ ਇਹ ਗੁਰੂ ਨਾਨਕ ਸਾਹਿਬ ਦਾ ਉਹ ਸਥਾਨ ਨੇ ਜਿੱਥੇ ਉਹਨਾਂ ਨੇ 18 ਸਾਲ ਇੱਕ ਸਮਾਂ ਉੱਥੇ ਬਤੀਤ ਕੀਤਾ ਉੱਥੇ ਭਗਤੀ ਕੀਤੀ ਹੈ ਉਥੇ ਸੰਗਤਾਂ ਦੇ ਸੰਗਤਾਂ ਉਥੇ ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਰਹੀਆਂ ਨੇ ਤੇ ਇਹ ਸਿੱਖਾਂ ਦੇ ਲਈ ਉਹ ਕੱਲਾ ਸਥਾਨ ਨਹੀਂ ਉਹ ਸਾਡੇ ਦਿਲਾਂ ਦੀ ਧੜਕਣ ਹੈ ਤੇ ਦੋ ਜਿਹੜੇ ਮੁਲਕ ਨੇ ਜਿਹੜੇ ਜਿਨ੍ਹਾਂ ਦੇ ਅੰਦਰ ਦੋ ਦੁਸ਼ਮਣੀ ਕਰਕੇ ਮੁਲਕ ਜਾਣੇ ਜਾਂਦੇ ਨੇ ਉਹ ਮੁਲਕਾਂ ਦੇ ਅੰਦਰ ਇੱਕ ਵੱਡਾ ਇੱਕ ਸਥਾਨ ਜਿਹੜਾ ਪਲੇਸ ਹੈਗਾ ਸ਼ਾਂਤੀ ਦਾ ਜਿੱਥੋਂ ਸਰਬੱਤ ਦੇ ਭਲੇ ਦੀ ਆਵਾਜ਼ ਜਾਂਦੀ ਹੈ ਉਹ ਹੈਗਾ ਕਰਤਾਰਪੁਰ ਸਾਹਿਬ ਤੇ ਉਹ ਸਥਾਨ ਨੂੰ ਤੁਸੀਂ ਬੰਦ ਕਰ ਦਿਓ ਤੇ ਸ਼ਾਂਤੀ ਕਿੱਥੋਂ ਆਉਣੀ ਹੈ ਸੋ ਸਾਡੀ ਜਿੱਥੇ ਡਾਕਟਰ ਧਨਵੀਰ ਜੀ ਨੂੰ ਬੇਨਤੀ ਹੈ ਉੱਥੇ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਮੁੱਖ ਮੰਤਰੀ ਪੰਜਾਬ ਨੂੰ ਜਿਹੜੇ ਹੋਰ ਗ੍ਰਹਿ ਮੰਤਰੀ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਇਹ ਵੀ ਜਿਹੜਾ ਇਹ ਲੰਘਾ ਹੈ ਇਹ ਪਹਿਲ ਦੇ ਆਧਾਰ ਤੇ ਜਲ ਤੋਂ ਜਲਦੀ ਨੂੰ ਖੋਲ੍ਹਿਆ ਜਾਵੇ ਤਾਂ ਕਿ ਉੱਥੇ ਸਿੱਖ ਸੰਗਤਾਂ ਜਾ ਕੇ ਦਰਸ਼ਨ ਕਰਨ ਇਹਦੇ ਨਾਲ ਅਸੀਂ ਕੁਝ ਮੰਗਾਂ ਹੋਰ ਐਡ ਕੀਤੀਆਂ ਨੇ ਕਿ ਜਿਹੜੀ ਗਿਣਤੀ ਹੈ ਗਿਣਤੀ ਵੀ ਬਤਾਈ ਜਾਵੇ ਜਿਹੜੇ ਰੋਜ਼ਾਨਾ ਸ਼ਰਧਾਲੂ ਜਾਂਦੇ ਨੇ ਤੇ ਜਦੋਂ ਗੁਰਪੁਰਬ ਹੁੰਦਾ ਖਾਸ ਹੋਰ ਉਦੋਂ ਜ਼ਰੂਰ ਖੁੱਲ੍ਹ ਦਿੱਤੀ ਜਾਵੇ ਤੇ ਹੁਣ ਪਾਸਪੋਰਟ ਦੀ ਫੋਟੋ ਕਾਪੀ ਨਾਲ ਜਾਣ ਦਿੱਤਾ ਜਾਂਦਾ ਸੋ ਐਨੇ ਜਿਹੜੇ ਬਜ਼ੁਰਗ ਲੋਕ ਨੇ ਉਹਨਾਂ ਦੇ ਪਾਸਪੋਰਟ ਨਹੀਂ ਵੀ ਹੈਗੇ ਪੰਜਾਬ ਦੇ ਅੰਦਰ ਸੋ ਮੈਂ ਚਾਹੁੰਦਾ ਸਰਕਾਰ ਨੂੰ ਇਹ ਵੀ ਬੇਨਤੀ ਹੈ ਕਿ ਸਿਰਫ ਆਧਾਰ ਕਾਰਡ ਜਾਂ ਕੋਈ ਹੋਰ ਪ੍ਰਮਾਣ ਪੱਤਰ ਜਿਹਨੂੰ ਵੈਰੀਫਾਈ ਕਰਕੇ ਉਧਰ ਜਾਣ ਦਿੱਤਾ ਜਾਵੇ ਤਾਂ ਕਿ ਸੰਗਤਾਂ ਵੱਧ ਤੋਂ ਵੱਧ ਦਰਸ਼ਨ ਹੈ ਉਹ ਕਰਤਾਰਪੁਰ ਸਾਹਿਬ ਦੇ ਗੁਰੂ ਨਾਨਕ ਸਾਹਿਬ ਦੀ ਜਿਹੜਾ ਸਥਾਨ ਹੈ ਉਹਦੇ ਕਰ ਸਕੀ। ਇੱਕ ਹੋਰ ਇਹ ਚ ਗੱਲ ਐਡ ਕਰਾਂਗਾ ਕਿ ਭਾਰਤ ਸਰਕਾਰ ਨੇ ਕਰਤਾਰਪੁਰ ਸਾਹਿਬ ਦਾ ਲੰਘਾ ਤੇ ਸਕਿੰਟਾ ਚ ਬੰਦ ਕਰਤੇ ਆ। ਪਰ ਜਿਹੜਾ ਗੁਜਰਾਤ ਦੇ ਰਾਹੀਂ ਵਪਾਰ ਹੋ ਰਿਹਾ ਕਰੋੜਾਂ ਅਰਬ ਡਾਲਰ ਦਾ ਉਹ ਉਹ ਜਿਹੜਾ ਵਪਾਰ ਹੈ ਉਹਨੂੰ ਕਿਉਂ ਨਹੀਂ ਰੋਕਿਆ ਗਈ ਉਹ ਵੀ ਪਾਕਿਸਤਾਨ ਨਾਲ ਐ afghanistan ਨਾਲ ਐ ਹੋਰ ਜਿਹੜੇ ਮੁਲਕ ਨੇ ਉਹਨਾਂ ਨਾਲ ਐ ਹੋਰ ਇੱਕ ਨਵੀਂ ਗੱਲ ਹੋਈ ਐ ਕਿ ਸ਼ਪਿਲਕਾ ਜਿਹੜਾ ਪਾਸ ਐ ਹਿਮਾਚਲ ਦੇ ਵਿੱਚ ਉਹ ਥੋੜੇ ਦਿਨ ਪਹਿਲਾਂ ਜਿਹੜਾ ਖੋਲਿਆ ਗਿਆ ਜਿਹੜਾ tibet china ਤੇ india ਦਾ ਸਾਂਝਾ ਉੱਥੇ ਬਾਰਡਰ ਐ ਜਿਹੜਾ 1962 ਤੋਂ ਬੰਦ ਪਿਆ ਜਦੋਂ ਦੀ ਚਾਈਨਾ ਦੇ ਨਾਲ ਲੜਾਈ ਹੋਈ ਐ ਤੇ ਉਹ ਜਦੋਂ ਖੋਲ ਤੇ ਚਾਈਨਾ ਨਾਲ ਉਹ ਵੀ ਉਹ ਥਾਂ ਖੋਲੀ ਗਈ ਐ ਜਿੱਥੇ ਭਾਰਤ ਸਰਕਾਰ ਦਾਵਾ ਕਰਦੀ ਹੈ ਕਿ ਉਹ ਕਸ਼ਮੀਰ ਹੈ ਜਿਹੜਾ ਚਾਈਨਾ ਨੇ ਕਬਜ਼ਾ ਕੀਤਾ ਹੋਇਆ ਸਾਡਾ ਤੇ ਜੇ ਤੁਸੀਂ ਉੱਥੇ ਸਾਰਾ ਕੁਝ ਖੋਲ ਸਕਦੇ ਹੋ ਤੇ ਇਹ ਤਾਂ ਇੱਕ ਸਰਬੱਤ ਦਾ ਭਲਾ ਮੰਗਣ ਵਾਲੀ ਥਾਂ ਹੈ ਉਹ ਕਿਉਂ ਨਹੀਂ ਖੋਲ ਸਕਦੇ ਸੋ ਇਹਨੂੰ ਪਹਿਲ ਦੇ ਆਧਾਰ ਤੇ ਖੋਲਣਾ ਚਾਹੀਦਾ ਠੀਕ ਰੋਲ ਅੱਜ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ ਕਾਲਜੂਥ ਹਾਂਜੀ ਹਾਂਜੀ ਬੜੀ ਵੱਡੀ ਮੰਗਾ ਸਿੱਖਾਂ ਦੀ ਖਾਸ ਤੌਰ ਤੇ ਨਹੀਂ ਕੋਈ ਕੋਈ ਸ਼ੱਕ ਨਹੀਂ ਜੀ ਅ ਕਾਲ ਚੂਦ ਦਾ ਜੋ ਡੈਪੂਟੇਸ਼ਨ ਆਏ ਨੇ ਜੋ ਸਤਕਾਰਯੋਗ دوست ਆਏ ਨੇ ਬਜ਼ੁਰਗ ਆਏ ਨੇ ਇਨਾਂ ਦੀ ਬਹੁਤ ਬਾਜ਼ਮ ਮੰਗ ਹੈਗੀ ਹੈ ਔਰ ਪੰਜਾਬ ਦੀ ਧਾਰਮਿਕ ਸਾਂਝ ਆ ਜਜ਼ਵਾਤੀ ਸਾਂਝ ਹੈ ਜਿੰਨੇ ਵੀ ਸਿੱਖ ਸੰਸਥਾਨ ਮਤਲਬ ਜਾਂ ਪਵਿੱਤਰ ਥਾਵਾਂ ਪਾਕਿਸਤਾਨ ਚ ਰਹਿ ਗਈਆਂ ਚਾਹੇ ਨਨਕਾਣਾ ਸਾਹਿਬ ਹੈ ਚਾਹੇ ਪੰਜਾ ਸਾਹਿਬ ਹੈ ਚਾਹੇ ਕਰਤਾਰਪੁਰ ਸਾਹਿਬ ਹੈ ਤਾਂ ਉਹਨਾਂ ਨਾਲ ਪੰਜਾਬ ਦੀ ਜਿਹੜੀ ਚੜਦਾ ਪੰਜਾਬ ਹੈ ਇਹਦੀ ਲੈਹnde ਪੰਜਾਬ ਚ ਦੀ ਸਾਰੀਆਂ ਇੱਕ ਰਵਾਇਤ ਹੈ ਜਾਂ ਰਵਾਇਤਾਂ ਹੈਗੀਆਂ ਜਾਂ ਇੱਕ ਵਿਰਸਾ ਵਿਰਾਸਤ ਅੜੀ ਜੁੜੀ ਹੋਈ ਹੈਗੀ ਉਹ ਧਾਰਮਿਕ ਵਿਰਸਾ ਖਾਸ ਤੌਰ ਤੇ ਤੇ ਇਸ ਕਰਕੇ ਜਦੋਂ ਲਾਂਗਾ ਖੁੱਲਿਆ ਸੀਗਾ ਨਵਜੋਤ ਸਿੰਘ ਭੋਰਾ ਨੇ ਆਪਣੇ ਨਿੱਜੀ ਤੌਲਕਾਤ ਵਰਤ ਕੇ ਇਮਰਾਨ ਖਾਨ ਹੋਣਾ ਨਾਲ ਮਤਲਬ ਇਹ ਲੰਗ ਹੈ ਦੀ ਉਦਦਮ ਕੀਤਾ ਸੀਗਾ ਤਾਂ ਸਾਰੇ ਪੰਜਾਬੀ ਜਗਤ ਨੇ ਸਾਰੇ ਪੰਜਾਬ ਨੇ ਸਾਰੇ ਖਾਸ ਕਰਕੇ ਸਿੱਖ ਜਗਤ ਨੇ ਬੜੀ ਖੁਸ਼ੀ ਮਨਾਈ ਸੀ ਕਿ ਇਹ ਚੇਰੋਕਣੀ ਮੰਗ ਹੈਗੀ ਹੈ ਦਰਬਾਰ ਸਾਹਿਬ ਦੇ ਖੁੱਲੇ ਦਰਸ਼ਨ ਦੀਦਾਰ ਦੀ ਉਹ ਪੂਰੀ ਹੋਈ ਹੈ ਤੇ ਜੋ ਸੰਗਤਾ ਸੀਗੀਆਂ ਭੀੜਾਂ ਘੱਟ ਕੇ ਸਾਲਾਂ ਬੱਧੀ ਇਸ ਹਾਲਾਂਕਿ ਇੰਨਾ ਆਜ਼ਾਦਾਨਾ ਤੌਰ ਤੇ ਇਸ ਲੰਗਾ ਨਹੀਂ ਸੀ ਖੁੱਲਿਆ ਕੁਝ ਬੰਦਸ਼ਾਂ ਸੀਗੀਆਂ ਉਹਦੇ ਬਾਵਜੂਦ ਲੋਕੀ ਬਹੁਤ ਵੱਡੀ ਤਦਾਦ ਵਿੱਚ ਆਪਣੇ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਦੇ ਉੱਤੇ ਸੇਵਾਸਮ ਆਲਕਾਰਨ ਵਾਸਤੇ ਜਾਂਦੇ ਰਹੇ ਨੇ ਤੇ ਆ ਜੋ ਹੁਣ ਨਵੀਂ ਨਵੀਂ ਕਸ਼ੀਦਗੀ ਪੈਦਾ ਹੋਈ ਹੈ ਪਹਿਲਗਾਮ ਘਟਨਾ ਤੋਂ ਬਾਅਦ ਹਿੰਦੁਸਤਾਨ ਪਾਕਿਸਤਾਨ ਦੇ ਦਰਮਿਆਨ ਨਾ ਸਿਰਫ ਬਾਗਾ ਬਾਰਡਰ ਪਰਮਾਨੈਂਟ ਤੌਰ ਤੇ ਬੰਦ ਕੀਤਾ ਕਰ ਦਿੱਤਾ ਗਿਆ ਬਲਕਿ ਜਿਹੜਾ ਕਰਤਾਰਪੁਰ ਦਾ ਲਾਂਘਾ ਸੀਗਾ ਜਿਹਦਾ ਸਾਰੇ ਝਗੜੇ ਨਾਲ ਕੋਈ ਲਾਗਾ ਦੇਗਾ ਨਹੀਂ ਹੈਗਾ ਜਿਹੜਾ ਇੱਕ ਮੁਕੱਦਸ ਥਾਂ ਵਾਸਤੇ ਇੱਕ ਧਾਰਮਿਕ ਰਸਤਾ ਸੀਗਾ ਇੱਕ ਧਾਰਮਿਕ ਜਜ਼ਬਾਤਾਂ ਦੀ ਸਾਂਝ ਵਾਲਾ ਰਸਤਾ ਸੀਗਾ ਉਹ ਰਸਤਾ ਵੀ ਬੰਦ ਕਰ ਦਿੱਤਾ ਗਿਆ ਉਹ ਉਹ ਮਾਰਗ ਵੀ ਬੰਦ ਕਰ ਦਿੱਤਾ ਗਿਆ ਤੇ ਮੈਂ ਅੱਜ ਅਸੀਂ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਆਪਣੇ ਗ੍ਰਹਿ ਮੰਤਰੀ ਕਿਸਾਬ ਨੂੰ ਤੇ ਵਿਦੇਸ਼ ਮੰਤਰੀ ਨੂੰ ਚਿੱਠੀ ਲਿਖਣ ਜਾ ਰਹੇ ਆ ਕਿ ਪੰਜਾਬ ਦੇ ਲੋਕਾਂ ਦੀਆਂ ਖਾਸ ਕਰਕੇ ਸਿੱਖ ਜਗਤ ਦੀਆਂ ਜੋ ਜਿਵਤੀ ਸਾਂਝ ਹੈਗੀ ਹੈ ਉਹਦੇ ਮੱਦੇ ਨਜ਼ਰ ਔਰ ਜੋ ਤੁਸੀਂ ਬਹੁਤ ਚੰਗਾ ਉਦਮ ਕੀਤਾ ਸੀ ਕਿ ਲਾਂਗਾ ਖੋਲਿਆ ਸੀ ਪ੍ਰਧਾਨ ਮੰਤਰੀ ਵੀ ਉਸ ਵਿੱਚ ਸ਼ਾਮਲ ਸਗੇ ਇਸ ਉਦਮ ਵਿੱਚ ਔਰ ਪੰਜਾਬ ਨੇ ਸ਼ੁਕਰਗੁਜ਼ਾਰ ਵੀ ਕੀਤਾ ਸੀਗਾ ਸੈਂਟਰਲ ਗਵਰਨਮੈਂਟ ਦਾ ਤੇ ਸਾਰੀਆਂ ਉਹਨਾਂ ਤਾਕਤਾਂ ਦਾ ਉਹਨਾਂ ਉਹਨਾਂ ਸ਼ਕਤੀਆਂ ਦਾ ਜਿਨ੍ਹਾਂ ਨੇ ਇਸ ਵਿੱਚ ਰੋਲ ਨਿਭਾਇਆ ਸੀਗਾ ਤੇ ਅਸੀਂ ਬੇਨਤੀ ਕਰਾਂਗੇ ਕਿ ਲਾਂਗਾ ਜਲਦੀ ਜਲਦੀ ਖੋਲਿਆ ਜਾਵੇ ਤਾਂ ਜੋ ਨਾ ਸਿਰਫ ਕਤਾਰ ਸਾਹਿਬ ਤੇ ਹੋਰ ਜਿਹੜੀਆਂ ਅਲੱਗ-ਅਲੱਗ ਥਾਵਾਂ ਨੇ ਜੋ ਬੰਦਸ਼ਾ ਲਾਈਆਂ ਗਿਆ ਨੇ ਭਾਰਤੀ ਯਾਤਰੀਆਂ ਵਾਸਤੇ ਖਾਸ ਕਰਕੇ ਸਿੱਖ ਸਧਾਲੂਆਂ ਵਾਸਤੇ ਨਨਕਾਣਾ ਸਾਹਿਬ ਜਾਣ ਵਾਸਤੇ ਜਾਂ ਹੋਰ ਜੋ ਆਪਣੇ ਮੁਕੱਦਸ ਥਾਂ ਹੈਗੇ ਪਾਕਿਸਤਾਨ ਵਿੱਚ ਉਹਨਾਂ ਵਾਸਤੇ ਰਾਹ ਖੋਲਿਆ ਜਾਵੇ ਉਹਨਾਂ ਵਾਸਤੇ ਜਿਹੜੀਆਂ ਬੰਦਸ਼ਾਂ ਹੈਗੀਆਂ ਹਟਾਈਆਂ ਜਾਣ ਕਿਉਂਕਿ ਇਹ ਸਾਡੀ ਸਦੀਆਂ ਪੁਰਾਣੀ ਜਜ਼ਵਾਤੀ ਤੇ ਧਾਰਮਿਕ ਸਾਂਝ ਹੈ ਜਿਹਦਾ ਲੈਂਦਾ ਪਾਕਿਸਤਾਨ ਹੈ ਚੜਦੇ ਪਾਕ ਚੜਦੇ ਪੰਜਾਬ ਦੀ ਲੈਂਦੇ ਪੰਜਾਬ ਨਾਲ ਸਾਡੀ ਜਜ਼ਵਾਤੀ ਤੇ ਧਾਰਮਿਕ ਸਾਂਝ ਹੈ ਜੀ ਇੱਕ ਡਾਕਟਰ ਸਾਹਿਬ ਜਿਹੜਾ ਕੱਲ ਜਾਜ ਕ੍ਰੈਸ਼ ਹੋਇਆ ਥੋੜਾ ਵੱਡਾ ਨੁਕਸਾਨ ਹੋਇਆ ਉਸ ਤੋਂ ਲੈ ਕੇ ਤੁਹਾਡੇ ਮੁਰਗੀ ਮੰਕੀ ਆ ਬੜੇ ਪਰਿਵਾਰ ਘਰ ਉਜੜ ਗਏ ਇਹ ਬਹੁਤ ਦੁਖਦਾਈ ਗੱਲ ਹੈਗੀ ਜੀ ਤੇ ਦੇਖੋ ਅੱਜ ਦਿਨ ਦੁਨੀਆ ਜਿੰਨੀ ਜਹਾਜ਼ਾਂ ਤੇ ਨਿਰਭਰ ਹੈਗੀ ਹੈ ਖਾਸ ਕਰਕੇ ਜਿਹੜੀ ਲੰਬੀ ਦੂਰੀ ਦੇ ਜਹਾਜ਼ ਹੈਗੇ ਆ ਉਹਨਾਂ ਦੀ ਜੋ ਸਟੈਂਡਰਡਸ ਹੈਗੇ ਆ ਉਹਨਾਂ ਦੀ ਜੋ ਪਾਪਰ ਚੈਕਿੰਗ ਹੈਗੀ ਹੈ ਜੋ ਉਹਨਾਂ ਦੀ ਉਡਣ ਤੋਂ ਪਹਿਲਾਂ ਹੈਗੇ ਜੋ ਮਾਪਦੰਡ ਹੈਗੇ ਆ ਉਹਨਾਂ ਤੇ ਹਰ ਕੰਪਨੀ ਨੂੰ ਖਰਾ ਉਤਰਨਾ ਚਾਹੀਦਾ ਹੈਗਾ ਇਹ ਮਨੁੱਖੀ ਜਾਨਾਂ ਦਾ ਮਤਲਬ ਇਕੱਲਾ ਪਾਇਲਟ ਦੀ ਗੱਲ ਨਹੀਂ ਹੈਗੀ ਸੈਂਕੜੇ ਬੰਦਿਆਂ ਦੀ ਜ਼ਿੰਦਗੀ ਵਾਸਤੇ ਜ਼ਿੰਮੇਵਾਰ ਹੁੰਦੀਆਂ ਇਹ ਯਾਨੀ ਜਿਹੜੀਆਂ ਕੰਪਨੀਆਂ ਹੈਗੀਆਂ ਇਹ ਕਈ ਵਾਰ ਆਪਣੇ ਮੁਨਾਫੇ ਵਾਸਤੇ ਜਿਵੇਂ ਖਬਰਾਂ ਚ ਆ ਰਿਹਾ ਹੈਗਾ ਕਿ ਜਿਹੜੀ ਬੋਇੰਗ ਕੰਪਨੀ ਹੈਗੀ ਹੈ ਉਹਦੇ ਮੁਲਾਜ਼ਮ ਦਾ ਇੱਕ ਨੇ ਕੇਸ ਕੀਤਾ ਆਪਣੀ ਬੋਇੰਗ ਕੰਪਨੀ ਦੇ ਮਾਲਕ ਤੇ ਕਿ ਜਿਹੜੇ ਸਾਰੇ ਸੁਰੱਖਿਆ ਦੇ ਮਾਪਦੰਡ ਹੈਗੇ ਉਹਨਾਂ ਦੇ ਕੰਪਰੋਮਾਈਜ਼ ਕਰ ਰਿਹਾ ਸਮਝੌਤਾ ਕਰ ਰਿਹਾ ਹੈਗਾ ਔਰ ਉਹ ਉਹ ਔਰ ਔਰ ਉਹਨਾਂ ਨੂੰ ਨੌਕਰੀ ਉਤਾਰ ਦਿੱਤਾ ਗਿਆ ਤੇ ਇੱਕ ਕੰਪਨੀ ਅੰਦਰ ਵੀ ਆਵਾਜ਼ ਹੈਗੀ ਹੈ ਕਿ ਤੁਸੀਂ ਜਿਹੜੇ ਸੁਰੱਖਿਆ ਮਾਪਦੰਡ ਹੈ ਉਹਨਾਂ ਇਸੇਹੋਤਾ ਨਾ ਕਰੋ ਜਿਹੜੀਆਂ ਦੋ ਤਿੰਨ ਤਕਨੀਕੀ ਮੁਸ਼ਕਲਾਂ ਦੱਸੀਆਂ ਸੀਗੀਆਂ ਉਹਨਾਂ ਨੂੰ ਬੋਇੰਗ ਕੰਪਨੀ ਨੂੰ ਪੂਰੀਆਂ ਕਰਨਾ ਚਾਹੀਦਾ ਇਹ ਠੀਕ ਹੈ ਬਹੁਤ ਕਮਾਲ ਦਾ ਜਹਾਜ਼ ਹੈ ਪਰਦੇ باوجود ਮੁਨਾਫੇ ਨੂੰ ਮੁੱਖ ਰੱਖ ਕੇ ਫਾ ਮੁਖ ਰੱਖ ਕੇ ਤੇ ਜਿਹੜੀਆਂ ਬਾਕੀ ਕੁਛ ਨਿੱਕੇ ਨਿੱਕੇ ਹੁਣ ਤਾਈਆਂ ਹੈਗੀਆਂ ਉਹ ਛੱਡੀਆਂ ਜਾ ਰਹੀਆਂ ਹੈਗੀਆਂ ਔਰ ਜਿਸ ਬੰਦੇ ਨੇ ਨੋਟਸ ਲਿਆਣੀਆਂ ਹੁਣ ਤਾਈਆਂ ਉਹ ਬੰਦਾ ਮਰਿਆ ਪਿਆ ਗਿਆ ਹੋਟਲ ਦੀ ਪਾਰਕਿੰਗ ਦੇ ਵਿੱਚ ਤੇ ਉਹ ਸਾਰਾ ਕੁਝ ਸਰਕਾਰ ਨੂੰ ਚਾਹੀਦਾ ਕਿ ਸਾਰੀਆਂ ਗੱਲਾਂ ਨੂੰ ਬੋਇੰਗ ਦੇ ਧਿਆਨ ਚ ਵੀ ਲਿਆਂਦਾ ਜਾਵੇ ਔਰ ਟਾਟਾ ਸਮੂਹ ਦੇ ਧਿਆਨ ਚ ਵੀ ਲਿਆਂਦਾ ਜਾਵੇ ਤੇ ਸਾਰੀਆਂ ਕੱਲੀਆਂ ਇਹ ਨਹੀਂ ਕਿ 에어 ਇੰਡੀਆ ਜਿੰਨੇ ਵੀ ਕੰਪਨੀ ਹੈਗੀਆਂ ਹਵਾਈ ਕੰਪਨੀ ਹੈਗੀਆਂ ਉਹਨਾਂ ਨੂੰ ਸਖਤ ਪਤਾੜਾ ਕੀਤੀ ਜਾਵੇ ਕਿ ਉਹ ਜਿਹੜੇ ਆਪਣੇ ਪੁਰਾਣੇ ਜਹਾਜ਼ ਹੈ ਉਹ ਬਦਲ ਔਰ ਜਿਹੜੇ ਹਰ ਜਹਾਜ਼ ਦੀ ਅੰਤਰਰਾਸ਼ਟਰੀ ਉਡਾਨ ਖਾਸ ਕਰਕੇ ਪਹਿਲਾਂ ਉਹ ਮਕੰਮਲ ਚੈੱਕਅਪ ਹੋਣਾ ਚਾਹੀਦਾ ਠੀਕ ਹੈ ਥੈਂਕ ਯੂ ਥੈਂਕ ਯੂ